ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੈਨੂੰ ਗੁਰਦੁਆਰਾ ਵਾਲਿਆਂ ਨੇ ਸਵੇਰੇ ਟੈਲੀਫੋਨ ਕਰਕੇ ਸੱਦਿਆ ਕਿ ਅਸੀਂ ਇੱਕ ਬੰਦਾ ਫੜਿਆ ਆ ਜਿਹੜਾ ਗੁਰਦੁਆਰੇ ਸਵੇਰੇ ਗੁਰਦੁਆਰੇ ਅੰਦਰ ਹਾਜ਼ਰ ਹੋ ਗਿਆ। ਤੇ ਜਦੋਂ ਮੈਂ ਗਿਆ, ਮੈਂ ਜਾ ਕੇ ਦੇਖਿਆ ਤੇ ਉਹ ਬੰਦੇ ਵੱਲ ਤੇ ਇਹਨਾਂ ਨੇ ਫੜਿਆ ਸੀਗਾ ਬੰਦੇ ਨੂੰ। ਤੇ ਜਦੋਂ ਉਹਨਾਂ ਉੱਤੇ ਗੱਲਬਾਤ ਕੀਤੀ ਤੇ ਉਹ ਕਦੇ ਬੰਦਾ ਦੱਸੀ ਜਾਂਦਾ ਮੈਂ ਨੇਪਾਲ ਦਾ ਆ, ਕਦੇ ਕਿਸੇ ਪਾਸੇ ਦਾ ਦੱਸਦਾ, ਉਹ ਸਹੀ ਨਹੀਂ ਸੀ ਦੱਸ ਰਿਹਾ। ਤੇ ਬਾਅਦ ਦੇ ਵਿੱਚ ਜਦੋਂ ਮੈਂ ਬਾਕੀ ਸਰਕਾਰ ਤੋਂ ਬੇਨਤੀ ਕਰਦਾ ਵੀ ਜਿਹੜੇ ਬੰਦੇ ਬਾਹਰਲੇ ਸੂਬਿਆਂ ਦੇ ਆਉਂਦੇ ਆ, ਉਹਨਾਂ ਨੂੰ ਚੈੱਕ ਕਰਕੇ ਤਦ ਪੰਜਾਬ ਦੇ ਵਿੱਚ ਆਉਣ ਦਿੱਤਾ ਜਾਵੇ, ਜਾਂ ਉਹਨਾਂ ਦਾ ਕੋਈ ਵੀ ਕੋਈ ਹਿਸਾਬ ਕਿਤਾਬ ਦਾ ਜਿੱਥੇ ਵੀ ਹੋਵੇ, ਪੰਚਾਇਤਾਂ ਨੂੰ, ਜਿੱਥੇ ਕੋਈ ਪਿੰਡ ਦਾ ਬਾਹਰਲਾ ਰਹਿੰਦਾ ਹੋਵੇ ਤਾਂ ਪੰਚਾਇਤਾਂ ਨੂੰ ਪਤਾ ਹੋਣਾ ਚਾਹੀਦਾ ਵੀ ਕਿਹੜੇ ਕਿਹੜੇ ਪਿੰਡ ਦਾ, ਕਿਹੜੇ ਕਿਹੜੇ ਸੂਬੇ ਦਾ ਬੰਦਾ ਇੱਥੇ ਪਿੰਡ ਕੋ ਪੰਚਾਇਤ ਕੋ ਆਇਆ, ਤੇ ਉਹਦੀ ਨਿਸ਼ਾਨੀ ਹੋਣੀ ਚਾਹੀਦੀ ਆ। ਦੂਜੀ ਗੱਲ ਇਹ ਪਤਾ ਹੀ ਨਹੀਂ ਲੱਗਾ ਬੰਦਾ ਕਿੱਥੇ ਦਾ ਹੈ, ਕਿੱਥੇ ਦਾ ਨਹੀਂ, ਉਹ ਨੇਪਾਲ ਦੱਸਦਾ। ਬਾਕੀ ਸਰਕਾਰ ਤੋਂ ਬੇਨਤੀ ਕਰਦੇ ਹਾਂ ਵੀ ਜਿੰਨੇ ਵੀ ਗੁਰਦੁਆਰੇ
ਹੁਣ ਬੰਦਾ ਪੁਲਿਸ ਨੇ ਫੜ ਲਿਆ ਜੀ?
ਉਹ ਬੰਦਾ ਆ ਗਿਆ ਜੀ, ਪੁਲਿਸ ਦੇ ਹਵਾਲੇ ਕਰਾਤਾ ਜੀ। ਤੇ ਜਦੋਂ ਮਤਲਬ ਆ ਕੋਈ ਵੀ ਗੱਲਬਾਤ ਹੋਵੇ ਤੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਬੰਦਾ ਤਾਂ ਚਲੋ ਅਸੀਂ ਪੁਲਿਸ ਨੂੰ ਫੜਾ ਹੀ ਦਿੱਤਾ ਤੇ ਪਰਚਾ ਵੀ ਕਹਿੰਦੇ ਅਸੀਂ ਦਰਜ ਕਰ ਦੇਵਾਂਗੇ। ਬਾਕੀ ਇਹ ਆ ਵੀ ਬੇਨਤੀ ਵੀ ਸਰਕਾਰ ਨੂੰ ਬੇਨਤੀ ਆ ਵੀ ਜਿਹੜੇ ਗੁਰਦੁਆਰੇ ਜਿੰਨੇ ਵੀ ਹੈਗੇ ਆ, ਕੋਈ ਵੀ ਗੁਰਦੁਆਰਾ, ਕੋਈ ਮੰਦਰ ਆ, ਸਾਰਿਆਂ ਦੀ ਹਿਫਾਜ਼ਤ ਤਰੀਕੇ ਨਾਲ ਕੀਤੀ ਜਾਵੇ ਤਾਂ ਕਿ ਲੋਕਾਂ ਦੇ ਵਿੱਚ ਭਾ- ਮ- ਮਤਲਬ ਭਾਈਚਾਰਾ ਬਣਿਆ ਰਹੇ, ਤਾਂ ਕਿ ਵਿਗਾੜ ਕੋਈ ਹੱਲ ਇਹਦਾ ਹੱਲ ਲੱਭਿਆ ਜਾਵੇ। ਇਸ ਕਰਕੇ ਗੁਰਦੁਆਰਿਆਂ ਦੀ ਦੇਖਭਾਲ ਜ਼ਰੂਰੀ ਆ ਤਾਂ ਕਿ ਲੜਾਈ ਝਗੜੇ ਹੋਣ ਦਾ ਡਰ ਆ। ਇਸ ਕਰਕੇ ਸਰਕਾਰ ਨੂੰ ਬੇਨਤੀ ਕਰਦੇ ਆ, ਭਾਈਚਾਰਾ ਸਾਡਾ ਜਿਹੜਾ ਬਹੁਤ ਚੰਗਾ ਪਿੰਡ ਦਾ, ਫੇਰ ਵੀ ਇੱਕ ਦੂਜੇ ਦੀ ਗੱਲ ਮੰਨ ਲੈਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਗੁਰਦੁਆਰਾ ਸਾਹਿਬ ਸਿੰਘ ਸਭਾ ਟੀ ਪਿੰਡ ਥਾਣਾ ਫਿਲੌਰ ਵਿੱਚ ਪੈਂਦਾ, ਜਿੱਥੇ ਇੱਕ ਅਣਪਛਾਤਾ ਆਦਮੀ ਦਾਖਲ ਹੋਇਆ ਸੀ, ਜੋ ਮੈਂ ਮੌਕਾ ਤੇ ਪੁਲਿਸ ਪਾਰਟੀ ਸਮੇਤ ਪੁੱਜੇ ਸੀ, ਜਿਸ ਤੇ ਅਸੀਂ ਵੈਰੀਫਾਈ ਕੀਤਾ, ਜੋ ਗ੍ਰੰਥੀ ਸਿੰਘ ਨੇ ਦੱਸਿਆ ਕਿ ਸਵੇਰ ਸਾਢੇ ਪੰਜ ਵਜੇ ਦੀ ਨਿਤਨੇਮ ਦੀ ਅਰਦਾਸ ਹੋ ਰਹੀ ਸੀ, ਤਾਂ ਇਹ ਅਣਪਛਾਤਾ ਆਦਮੀ ਗੁਰਦੁਆਰਾ ਸਾਹਿਬ 'ਚ ਜਦੋਂ ਦਾਖਲ ਹੋਇਆ, ਇਹਨੇ ਵਾਈਪਰ ਨਾਲ ਜੋ ਨਿਸ਼ਾਨ ਸਾਹਿਬ ਦੇ ਉੱਤੇ ਦੋ ਚਾਰ ਮਾਰੇ, ਉਪਰੰਤ ਦਰਬਾਰ ਸਾਹਿਬ ਦੇ ਅੰਦਰ ਬੈਠ ਗਿਆ। ਜੋ ਲੋਕ ਸੀ ਇਹਦੇ ਹੱਥ ਵਿੱਚ ਫੜਿਆ, ਉਹ ਫਰਸ਼ ਦੇ ਉੱਪਰ ਮਾਰ ਰਿਹਾ ਸੀ ਤੇ ਜਿਹੜੀਆਂ ਗਲੀਚੇ ਚਾਦਰਾਂ ਵਿਛੀਆਂ ਸੀ ਉਹਨਾਂ ਨੂੰ ਉਥਲ ਪੁਥਲ ਕੀਤਾ ਤੇ ਲੋਕ ਜਿਹੜਾ ਉਹ ਗ੍ਰੰਥੀ ਦੇ ਉੱਪਰ ਮਾਰਨ ਦੀ ਕੋਸ਼ਿਸ਼ ਕੀਤੀ, ਜਿਸ ਨੂੰ ਜੋ ਮੌਕੇ ਤੇ ਸ਼ਰਧਾਲੂ ਸੀ ਉਹਨਾਂ ਨੇ ਇਸ ਨੂੰ ਹਟਾਤਾ, ਜੋ ਇਹ ਬਾਹਰ ਨੂੰ ਖਿਸਕ ਗਿਆ। ਉਪਰੰਤ ਉਹਨਾਂ ਇਹਦਾ ਨਾਮ ਪਤਾ ਪੁੱਛਿਆ, ਜਿਸ ਨੇ ਆਪਣਾ ਨਾਮ ਗਣੇਸ਼ ਖੜਗਾ ਸਨ of Kesh Bahadur ਵਾਸੀ ਨੇਪਾਲ ਦੱਸਿਆ, ਜੋ ਅੱਜ ਕੱਲ੍ਹ ਲੁਧਿਆਣਾ ਵਿੱਚ ਕੋਈ ਲੇਬਰ ਦਾ ਕੰਮ ਕਰਦਾ ਸੀ, ਜਿਸ ਨੂੰ ਅਸੀਂ ਹੁਣ ਅਰੈਸਟ ਕਰ ਲਿਆ, ਜਿਸ ਦੇ ਬਰਖਲਾਫ ਮੁਕੱਦਮਾ ਦਰਜ ਕਰ ਰਹੇ ਹਾਂ। ਹੋਰ
ਇਹ ਅੰਦਰ ਕੋਈ ਇਹਨੇ ਅਹ, ਜਿੱਦਾਂ ਗਲੀਚੇ ਵਗੈਰਾ ਸੀਗੇ, ਉਹ ਵੀ ਉਥਲ ਪੁਥਲ ਕੀਤੇ ਹੈਗੇ ਆ? ਨੰਗੇ ਸਿਰ ਦਾਖਲ ਹੋਇਆ ਜਾਂ ਢਕਿਆ ਹੋਇਆ ਸਿਰ?
ਹਾਂਜੀ, ਇਹ ਨੰਗੇ ਸਿਰ ਦਾਖਲ ਹੋਇਆ, ਜੋ ਪੈਰਾਂ ਤੋਂ ਇਹਨੇ ਚੱਪਲ ਉਤਾਰੀ ਹੋਈ ਸੀ। ਇਸ ਤੋਂ ਵੱਧ ਹੋਰ ਕੋਈ ਇਹਨੇ ਐਕਟ ਨਹੀਂ ਕੀਤਾ।
ਹੂੰ ਕੀ ਹੁਣ ਕਾਰਵਾਈ ਕੀ ਹੈਗੀ ਇੱਥੇ?
ਅਸੀਂ ਦੋ ਸੌ ਅਠਾਨਵੇਂ ਬੀ ਐਨ ਐਸ ਦੀ ਸੈਕਸ਼ਨ ਤਹਿਤ ਕੇਸ ਰਜਿਸਟਰਡ ਕਰ ਰਹੇ ਹਾਂ। ਇਹਦੇ ਵਿੱਚ ਇਸ ਨੂੰ ਅਸੀਂ ਅਰੈਸਟ ਕਰ ਰਹੇ ਹਾਂ। ਇਹਨੂੰ ਕੋਰਟ ਵਿੱਚ ਪੇਸ਼ ਕੀਤਾ ਜਾਵੇਗਾ।